ਫਗਵਾੜਾ ਵਿੱਚ ਪਿਛਲੇ ਕੁਝ ਦਿਨਾਂ ਤੋਂ ਕਈ ਗੱਡੀਆਂ ਚੋਰਾਂ ਵੱਲੋਂ ਚੋਰੀ ਕਰ ਲਈਆਂ ਗਈਆਂ ਨੇ, ਜਿਸ ਤੋਂ ਬਾਅਦ ਲੋਕਾਂ ਵਿੱਚ ਸਹਿਮ ਦਾ ਮਾਹੌਲ ਹੈ ਅਤੇ ਲੋਕ ਪੁਲਿਸ ਪ੍ਰਸ਼ਾਸਨ ਦੀ ਕਾਰਵਾਈ ਤੇ ਵੀ ਸਵਾਲ ਚੁੱਕ ਰਹੇ ਨੇ। ਇੱਕ ਹੋਰ ਮਾਮਲਾ ਫਗਵਾੜਾ ਦੇ ਕੌਂਸਲਰ ਮੁਹੱਲਾ ਖੋਥੜਾ ਰੋਡ ਤੋਂ ਸਾਹਮਣੇ ਆਇਆ ਹੈ, ਜਿੱਥੇ ਇੱਕ ਵਿਅਕਤੀ ਦੀ ਰਾਤ ਸਮੇਂ ਗੱਡੀ ਚੋਰੀ ਕਰ ਲਈ ਗਈ। ਇਸ ਸੰਬੰਧੀ ਗੱਡੀ ਦੇ ਮਾਲਕ ਰਵੀਨ ਵਿਰਦੀ ਨੇ ਦੱਸਿਆ ਕਿ ਉਸਨੇ ਰਾਤ ਸਮੇਂ ਗੱਡੀ ਜਿਸ ਜਗ੍ਹਾ ਖੜੀ ਕੀਤੀ ਸੀ, ਸਵੇਰੇ ਉਸ ਜਗ੍ਹਾ ਤੇ ਗੱਡੀ ਨਹੀਂ ਸੀ, ਜਿਸ ਤੋਂ ਬਾਅਦ ਉਸਨੇ ਪੁਲਿਸ ਨੂੰ ਸੂਚਿਤ ਕੀਤਾ। ਉਸਨੇ ਮੰਗ ਕੀਤੀ ਹੈ ਕਿ ਚੋਰਾਂ ਨੂੰ ਜਲਦ ਤੋਂ ਜਲਦ ਲੱਭ ਕੇ ਉਸ ਦੀ ਗੱਡੀ ਉਸ ਦੀ ਹਵਾਲੇ ਕੀਤੀ ਜਾਵੇ।
ਮਾਮਲਾ ਜੀ ਇਹ ਆ, ਰਾਤੀ ਮੈਂ ਆਇਆ ਜੀ 11:15 ਕੁ ਮਿੰਟ 'ਤੇ ਆਇਆ ਮੈਂ ਆਪਣੇ ਮੁਹੱਲੇ ਸ਼ਹਿਰੋਂ, ਅਤੇ ਉਸ ਟਾਈਮ ਤੋਂ ਬਾਅਦ ਮੈਂ ਜਦੋਂ ਗੱਡੀ ਨੂੰ ਪੂਰਾ ਲੋਕ ਲੂਕ ਕੀਤਾ, ਸਾਰਾ ਸੈਂਟਰ ਲੋਕ ਕੀਤਾ ਅਤੇ ਮੈਂ ਚੱਲ ਗਿਆ ਘਰੇ। ਅਤੇ ਘਰ ਜਾ ਕੇ ਮੈਂ 12 ਕੁ ਵਜੇ ਫੇਰ ਚੈੱਕ ਕੀਤੀ, ਗੱਡੀ ਸੀਗੀ ਬਾਹਰ। ਉਸ ਤੋਂ ਬਾਅਦ ਮੈਂ ਸੌਂ ਗਿਆ, ਮੈਨੂੰ ਕੋਈ ਪਤਾ ਨਹੀਂ ਲੱਗਾ। ਸਵੇਰੇ ਮੇਰੀ ਮਾਤਾ ਜੀ ਨੇ ਦੇਖੀ ਕਿ ਗੱਡੀ ਤੇਰੀ ਕਿੱਥੇ ਆ? ਮੈਂ ਕਿਹਾ ਮੈਂ ਸੁੱਤਾ, ਮੈਨੂੰ ਨਹੀਂ ਪਤਾ ਕਿੱਥੇ ਆ।
ਸਰ, ਗੱਡੀ ਕਿਹੜੀ ਸੀ?
ਗੱਡੀ ਸੀਗੀ ਹੋਂਡਾ ਸਿਟੀ, 5 ਮਾਡਲ ਆ ਜੀ, ਅਤੇ ਨੰਬਰ ਹੈਗਾ ਇਹਦਾ PB 10 BN 6066।
ਹਾਂਜੀ। ਕਿਹੜੇ ਰੰਗ ਦੀ ਹੈ ਗੱਡੀ?
ਇਹ ਹੈਗਾ ਜੀ ਸਿਲਵਰ ਗੋਲਡ ਕਲਰ ਹੈ ਇਹਦਾ।
ਸਰ, ਕੋਈ ਕੈਮਰਿਆਂ ਦੇ ਵਿੱਚ ਆਇਆ?
ਕੈਮਰੇ ਸਰ ਚੈੱਕ ਕਰਦੇ ਪਏ ਹਲੇ, ਜਾਂਚ ਚੱਲਦੀ ਪਈ।
ਅਤੇ ਪੁਲਿਸ ਕੰਪਲੇਂਟ ਕੀਤੀ ਸਰ ਇਸ ਮਾਮਲੇ ਨੂੰ ਲੈ ਕੇ?
ਬਸ ਉਹਨਾਂ ਨੂੰ ਕੀਤਾ ਫੋਨ, ਉਹ ਵੀ ਆ ਰਹੇ ਆ।
ਹਾਂਜੀ।
ਪੁਲਿਸ ਵੀ ਆ ਰਹੀ ਹੈ, ਕੀਤਾ ਫੋਨ।
ਅਤੇ ਜਿੱਦਾਂ ਪ੍ਰਸ਼ਾਸਨ ਕੋਲ ਕੀ ਮੰਗ ਰੱਖਦੇ ਹਾਂ ਆਪਾਂ, ਜਿੱਦਾਂ ਹੁਣ ਸ਼ਹਿਰ ਦੇ ਵਿੱਚ ਚੋਰੀ ਦੀਆਂ ਵਾਰਦਾਤਾਂ ਬਹੁਤ ਹੋ ਰਹੀਆਂ?
ਮੈਂ ਪ੍ਰਸ਼ਾਸਨ ਨੂੰ ਇਹੀ ਕਹਿਣਾ ਚਾਹੁੰਦਾ ਕਿ ਫਗਵਾੜੇ ਦੇ ਵਿੱਚ ਪਿਛਲੇ ਦਿਨੀ ਮੇਰੇ ਹਿਸਾਬ ਨਾਲ 10 ਤੋਂ 15 ਗੱਡੀਆਂ ਚੱਕ ਹੋਈਆਂ, ਉਹ ਉਹਨਾਂ ਨੂੰ ਜਾਂਚ ਕਰਨੀ ਚਾਹੀਦੀ ਹੈ। ਇੱਕ ਇਹਦੇ ਕੈਮਰੇ ਹਰ ਮੁਹੱਲੇ ਵਧੀਆ ਲਵਾਏ ਜਾਣ ਅਤੇ ਮੈਨੂੰ ਇਨਸਾਫ ਚਾਹੀਦਾ, ਮੇਰੀ ਗੱਡੀ ਮੈਨੂੰ ਮਿਲਣੀ ਚਾਹੀਦੀ ਹੈ।
ਫਗਵਾੜਾ ਤੋਂ ਯਸ਼ ਸ਼ਰਮਾ ਦੀ ਰਿਪੋਰਟ।